ਹੂੰ, ਕਿੱਡੀ ਸੋਹਣੀ ਆ। ਹੈਂ, ਐਨੂੰ ਕਰ ਹਾਂ ਵੇਖਾਂ। ਤੂੰ ਤੇ ਕੰਪਿਊਟਰ ਹੀ ਆ ਕਿਤੇ ਬਣ ਕੇ ਆਈ ਹੈ। ਮੈਨੂੰ ਸਮਰੀਤ ਨੇ ਫੋਨ ਲਾਇਆ, ਆਂਦੀ ਦਾਦੀ ਆ ਤੇ ਸਹੀ ਤੂੰ ਘਰ, ਵੱਛੀ ਕਿਤੇ ਏਡੀ ਸੋਹਣੀ ਆ, ਤੂੰ ਇੱਥੇ ਬੈਠੀ ਆ। ਤੇ ਮੈਨੂੰ ਆਉਣ ਨਾ ਦਵੇ ਨਨਾਣ ਮੇਰੀ। ਤੇ ਬਦੋ ਬਦੀ ਮੈਂ ਆਈ ਆ।
ਮੰਮੀ ਇੱਧਰ ਆ ਗਏ ਤੁਸੀਂ?
ਆਹੋ,
ਮੈਂ ਕਿਹਾ ਮੰਮੀ ਪਤਾ ਨੀ ਚਾਹ ਪੀ ਕੇ ਕਿੱਧਰ ਚਲੇ ਗਏ ਆ।
ਚਾਹ ਪੀ ਕੇ ਕਿਤੇ ਜਾਣਾ ਵਾ। ਮੈਨੂੰ ਸਮਰੀਤ ਫੋਨ ਨਾ ਲਾਉਣੋਂ ਹਟੇ, ਤੈਨੂੰ ਪੁੱਛ ਕੇ ਨਹੀਂ ਲਾਇਆ ਉਹਨੇ?
ਆਹੋ, ਮੇਰੇ ਸਾਹਮਣੇ ਤੇ ਲਾਉਣ ਡਈ ਸੀਗੀ।
ਆਂਦੀ ਦਾਦੀ ਤੂੰ ਇੱਥੇ ਬੈਠੀ ਆ ਭੂਆ ਕੋਲ, ਤੇ ਮੈਂ ਕੰਪ- ਸਾਡੀ ਵੱਛੀ ਐਡੀ ਸੋਹਣੀ, ਤੇ ਮੇਰਾ ਸੱਚੀ ਉੱਥੇ ਫਿਰ ਜੀ ਨਾ ਲੱਗਾ ਤੇ ਮੈਂ ਆ ਗਈ।
ਇਹ ਤੇ ਜਿੱਦਾਂ ਨੀ ਉਹ ਟੀਵੀ 'ਚ ਨੀ ਉਹ ਕਾਰਟੂਨ ਜਿਹੇ ਬਣਾਏ ਹੁੰਦੇ ਆ, ਇਹ ਤਾਂ ਉਦਾਂ ਦੀ ਲੱਗਦੀ ਆ, ਬੜੀ ਸੋਹਣੀ ਲੱਗਣ ਡਈ ਆ।
ਆਹੋ ਕੰਪੂ ਆਹੋ, ਕੰਪਿਊਟਰ ਆਂਦੇ।
ਆਹੋ, ਉਹ ਤੇ ਨਿਆਣੇ ਤੇ ਹਿੱਲਣ ਨਹੀਂ ਹੁੰਦਾ ਇੱਥੋਂ ਲਾਗੋਂ।
ਹਾਂ, ਕਿੱਡੀ ਸੋਹਣੀ ਆ, ਕੰਨ ਵੇਖ ਕਿੱਡੇ ਸੋਹਣੇ ਖੜੇ ਆ, ਤੇ ਹੈ ਵੀ ਸੋਹਣੀ ਆ, ਖਰਗੋਸ਼ ਵਰਗੀ।
ਹਾਂ, ਜਿੱਦਾਂ ਨੀ ਉਹ ਹੁੰਦਾ ਨਾ ਖਰਗੋਸ਼, ਉਹਦੇ ਵਰਗੀ ਆ ਨਾ।
ਹਾਂ, ਖਰਗੋਸ਼ ਵਰਗੀ। ਰੱਬ ਵੇਖ ਲਾ ਕੀ ਅੰਦਰੇ ਅੰਦਰ ਬਣਾਉਂਦਾ ਈ ਓ।
ਹਾਂ।
ਬਹੁਤ ਸੋਹਣੀ ਆ। ਹੁਣ ਇਹਨੂੰ ਪਾਲ ਲਿਓ, ਦੁੱਧ ਜ਼ਿਆਦਾ ਛੱਡਿਓ।
ਨਹੀਂ ਮੰਮੀ, ਉਹ ਤਾਂ ਛੱਡਣ ਹੀ ਡਿਆ ਵਾ।
ਆਹ, ਹੋਰ ਨੀ, ਦੁੱਧ ਜ਼ਿਆਦਾ ਛੱਡਿਓ।
ਆਹੋ।
ਸੋਹਣੀ ਆ, ਹੈ ਵੀ ਨਸਲ ਦੀ ਉਹ।
ਹਾਂ।
ਵੇਖਾ ਕਿੱਡੀ ਆ, ਨਹੀਂ ਤੇ ਨਿੱਕਾ ਜਿਹਾ ਵੀ ਛੂਟ ਹੁੰਦਾ।
ਆਹੋ। ਹੂੰ।
ਆਹ ਚਲੋ।
ਤੁਸੀਂ ਤਾਂ ਉੱਥੇ ਜਾ ਕੇ ਜੀ ਲਾ ਲਿਆ ਤੇ।
ਜੀ ਕੀ ਲਾ ਲਿਆ, ਤੇਰੀ ਭੂਆ ਮੈਨੂੰ ਆਉਣ ਨਹੀਂ, ਅਜੇ ਵੀ ਨਹੀਂ ਆਉਣ ਦਿੰਦੀ। ਆਂਦੀ ਚੱਲ ਆਈ ਆ ਤੇ ਰਹੋ ਚਾਰ ਦਿਨ। ਤੇ ਮੇਰਾ ਤਾਂ ਧਿਆਨ ਤੇ ਉਸ ਤਰ੍ਹਾਂ ਘਰੇ ਸੀਗੀ ਵੀ ਗਾਈ ਵੀ ਸੂਣ ਵਾਲੀ ਆ।
ਆਹੋ।
ਤੇ ਚਲੋ ਸਾਂਭ ਲਈ ਮੁੰਡਿਆਂ ਨੇ।
ਸਾਂਭ ਲਈ ਤੇ ਕੀ ਹੋਇਆ, ਧਾਰ ਕੱਢਣ ਤੋਂ ਸਾਡੀ ਲੜਾਈ ਹੋ ਜਾਂਦੀ ਹੈ।
ਕਿਉਂ?
ਉਹ ਤੁਹਾਨੂੰ ਪਤਾ ਹੀ ਹੈ ਫਿਰ ਦੀਦੀ ਨਿੱਕੀ ਨਿੱਕੀ ਗੱਲ ਤੇ ਕਹਿ ਦਿੰਦੇ ਮੈਨੂੰ ਆਹ ਕੰਮ ਕਰਨਾ ਪੈਂਦਾ। ਮੈਨੂੰ ਕਹਿੰਦੇ ਵੀ ਤੂੰ ਧਾਰ ਕੱਢ, ਤੇ ਮੈਂ ਕਿਹਾ ਵੀ ਆਹ ਤੇ ਮੈਂ ਕਿਹਾ ਵੀ ਮੈਂ ਤਾਂ ਹੁਣੇ ਧਾਰਾਂ ਸਿੱਖੀਆਂ ਤੇ ਗਾਈ ਦੀ ਤੇ ਛਾੜ ਮਾਰੂਗੀ ਮੈਨੂੰ।
ਹਾਂ, ਗਾਈ ਦੀ। ਹਾਂ,
ਪਰ ਦੀਦੀ ਕਿੱਥੇ ਆਖੇ ਲੱਗਦੇ। ਫਿਰ ਹਾਰ ਕੇ ਦੀਦੀ ਨੇ ਕੇਸ ਵਾਟੀ ਛੱਡੀ ਤੇ ਫਿਰ ਮੇਰੇ ਤੋਂ ਧਾਰ ਕਢਵਾਈ।
ਅੱਛਾ, ਚੱਲ ਕੋਈ ਨਹੀਂ ਪੁੱਤ, ਧਾਰ ਕੱਢੀਏ ਤੇ ਆਪੇ ਫਿਰ ਆ ਡੰਗਰ ਨੂੰ ਵੀ ਪਤਾ ਹੁੰਦਾ ਵੀ ਇਹ ਮੇਰੀ ਧਾਰ ਕੱਢਦਾ। ਪਤਾ ਕੀ ਕਰਿਆ ਕਰ, ਜਾਂ ਰੋਟੀ ਦੀ ਬੁਰਕੀ ਲੈ ਆਂਦੀ ਜਾਂ ਗੁੜ ਦੀ ਕਿਤੇ ਢੇਲੀ ਚਾਰਤੀ, ਫਿਰ ਨੀ ਡੰਗਰ ਕੋ ਹਿਲਦਾ ਹੁੰਦਾ।
ਹਮ। ਆਹੋ, ਇਹ ਤੇ ਗੱਲ ਹੈਗੀ ਆ।
ਆਹ,
ਓਦਾਂ ਨਾ ਮੈਂ ਡਰਨ ਹੀ ਡਈ ਸੀ, ਮੈਂ ਓਦਾਂ ਦੀਦੀ ਦੇ ਬੜੇ ਤਰਲੇ ਮਾਰੇ ਵੀ ਮੈਨੂੰ ਹੋਰ ਕੋਈ ਕੰਮ ਦੱਸ ਦੋ, ਪਰ ਦੀਦੀ ਜਿਹੜੇ ਉਹ ਕਿਹੜਾ ਆਖੇ ਲੱਗਦੇ ਸੀਗੇ।
ਹਾਂ, ਡਰੀਦਾ ਨੀ ਗਾ ਹੁੰਦਾ।
ਆਹੋ, ਪਰ ਨਾ ਓਦਾਂ ਹੁਣ ਮੇਰਾ ਡਰ ਲੱਥ ਗਿਆ ਤੇ ਬੜੀ ਸੋਹਣੀ ਮੈਂ ਧਾਰ ਕੱਢ ਲਈ।
ਆਹ, ਨੀ ਡਰੀਦਾ ਨੀ। ਚੱਲ ਸੋਹਣਾ ਕੀਤਾ ਨਾ।
ਆਹੋ, ਤੇ ਕਹਿੰਦੇ ਹੁੰਦੇ ਨਾ ਉਹ ਕੁੱਬੇ ਤੇ ਲੱਤ ਮਾਰੋ ਤੇ ਕੁੱਬੇ ਦਾ ਕੁੱਬ ਸਿੱਧਾ ਹੋ ਜਾਂਦਾ।
ਉਹ ਨੀ
ਦੀਦੀ ਮੈਨੂੰ ਏਦਾਂ ਕਹਿੰਦੇ ਰਹਿੰਦੇ ਆ ਤੇ ਮੈਨੂੰ ਸੋ ਜਾਚ ਆ ਜਾਂਦੀ ਆ, ਹਨਾ।
ਹਾਂ, ਚੰਗਾ ਵਾ, ਜਾਚ ਪੁੱਤ ਸਾਰੀ ਸਿੱਖਣੀ ਚਾਹੀਦੀ ਆ।
ਹਾਂ।
ਆਹ, ਚੰਗਾ ਹੋਇਆ ਜਾਚ ਆ ਗਈ ਆ ਤੇ ਨਾਲੇ
ਆ ਚਲੋ ਹੁਣ ਇਹ ਗੱਲ ਗੱਲ ਦਾ ਮਿਹਣਾ ਤੇ ਨਹੀਂ ਨਾ ਹੋਊਗਾ ਵੀ ਤੂੰ ਆਹ ਨੀ ਕੰਮ ਕਰਦੀ ਤੇ ਤੂੰ ਉਹ ਨੀ ਕਰਦੀ।
ਤੂੰ ਆ ਨੀ ਆ ਨੀ ਕਰਦੀ। ਮੈਂ ਤੇ ਆਪ ਧੀਏ ਆਨੀ ਆ, ਕਰੋ ਭਾਵੇਂ ਨਾ, ਤੇ ਜਾਚ ਸਿੱਖਣੀ ਚਾਹੀਦੀ ਆ ਹਰ ਇੱਕ ਕੰਮ ਦੀ।
ਹਾਂ। ਹਾਂ, ਆਪ ਹੀ ਲੋੜ ਵੇਲੇ ਤਾਂ ਕੰਮ ਆ ਜਾਂਦੀ ਆ।
ਹਾਂ, ਇੱਕ ਵੇਲੇ ਵੇਲੇ ਕੁ ਵੇਲੇ ਕੱਢਣੀ ਪੈਂਦੀ ਆ, ਨਾਲੇ ਨਿਆਣਿਆਂ ਵਾਲੀ ਆ।
ਆਹੋ, ਇਹ ਤੇ ਆ, ਦੁੱਧ ਤੋਂ ਬਿਨਾਂ ਤੇ ਸਰਦਾ ਹੀ ਨਹੀਂ ਆ।
ਧਾਰ ਇੱਕ ਅਹ ਦੁੱਧ ਤੋਂ ਬਗੈਰ ਤਾਂ ਸਰਦਾ ਨੀ, ਤੇ ਕਿਉਂ ਗੱਲ ਖਵਾਉਣੀ ਆ?
ਆਹੋ, ਮੈਂ ਨਾ ਉਹ
ਤੇ ਕਰਦੀ ਤੇ ਦਵਿੰਦਰ ਬਥੇਰਾ ਵਾ, ਪਰ ਫੇਰ ਵੀ ਆਪ ਹੱਥੀਂ ਜਿਹੜਾ ਕਰ ਲੈਣਾ ਉਹ ਚੰਗਾ ਹੁੰਦਾ।
ਆਹੋ, ਤੇ ਇੱਕ ਤੁਹਾਡੇ ਪਿੱਛੋਂ ਮਸ਼ੀਨ ਖਰਾਬ ਹੋ ਗਈ।
ਕੱਪੜੇ ਧੋਣ ਵਾਲੀ?
ਆਹੋ, ਉਹ ਵੀ ਫਿਰ ਮੈਂ ਮਨਪ੍ਰੀਤ ਘਰੋਂ ਸੁਕਾ ਕੇ ਲਿਆਉਂਦੀ ਰਹੀ ਕੱਪੜੇ, ਤੇ ਤਾਂ ਵੀ ਦੀਦੀ ਨੇ ਲੜਾਈ ਪਾ ਛੱਡਣੀ ਕਿ ਹਾਂ ਤੂੰ ਉੱਧਰ ਜਾਂਦੀ ਆ, ਟਾਈਮ ਲਾ ਦਿੰਦੀ।
ਹੂੰ।
ਹੁਣ ਮੰਮੀ ਜੋ ਗਿਆ ਤੇ ਫਿਰ ਟਾਈਮ ਤੇ ਲੱਗ ਹੀ ਜਾਂਦਾ।
ਗਿਆ ਤੇ ਫਿਰ ਟਾਈਮ ਤੇ ਲੱਗਣਾ ਹੀ ਲੱਗਣਾ।
ਆਹੋ, ਪਰ ਦੀਦੀ ਨੀ, ਮੈਂ ਅੱਗੇ ਕਹਿੰਦੀ ਸੀ ਵੀ ਕਦੋਂ ਮੰਮੀ ਆਉਣ ਤੇ ਕਦੋਂ ਛੁਟਕਾਰਾ ਹੋਵੇ ਮੇਰਾ ਵੀ।
ਮਸ਼ੀਨ ਬਣਾਈ ਆ ਕਿ ਬਣਾਉਣ ਵਾਲੀ ਅਜੇ?
ਨਹੀਂ, ਹੁਣ ਬਣ ਗਈ ਆ।
ਅੱਛਾ।
ਆਹ ਹੁਣ ਬਣ ਗਈ ਆ।
ਚਲੋ ਕੋਈ ਨੀ।
ਤੇ ਨਾਲੇ ਨਾ ਮੈਂ ਤੁਹਾਨੂੰ ਗੱਲ ਦੱਸਣੀ ਸੀ, ਮਨਪ੍ਰੀਤ ਨਾ ਟੱਕਰੀ ਮੈਨੂੰ ਕੱਲ, ਆ ਉਧਰੋਂ ਆਉਂਦੀ ਪਈ ਸੀ ਜੋਤੀ ਹੋਣਾ ਵੱਲੋਂ, ਤੇ ਮੈਂ ਨਾ ਦੂਜਾ ਤੇ ਏਦਾਂ ਗੱਲਾਂ ਬਾਤਾਂ ਕਰਨ ਲੱਗ ਪਏ ਤੇ ਕਹਿੰਦੇ ਵੀ ਇੱਦਾਂ ਵਿਆਹ ਦੀਆਂ ਤਿਆਰੀਆਂ ਤਿਊਰੀਆਂ ਹੋ ਗਈਆਂ ਵਾ?
ਹਾਂ, ਕੀ ਗੱਲ ਕੋਈ ਚੰਗੀ? ਅੱਛਾ। ਹਾਂ। ਹੂੰ।
ਤੇ ਮੈਂ ਕਿਹਾ ਵੀ ਹਾਂ ਹੋ ਗਈਆਂ ਵਾ, ਤੇ ਵੀ ਸੂਟ ਸਾਟ ਬਣਾ ਲਏ ਆ। ਤੇ ਕਹਿੰਦੇ ਵੀ, ਕਹਿੰਦੀ ਮਨਪ੍ਰੀਤ ਕਹਿੰਦੀ ਵੀ ਤੁਹਾਨੂੰ ਕਾਰਡ ਕੂੜ ਆਇਆ ਵਾ ਜਾਂ ਕਿੱਦਾਂ ਵੀ? ਮੈਂ ਕਿਹਾ ਵੀ ਨਹੀਂ, ਕਾਰਡ ਤੇ ਨਹੀਂ ਆਇਆ।
ਹਾਂ।
ਤੇ ਕਹਿੰਦੇ ਵੀ ਅਹ ਉਹਨਾਂ ਨੇ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਸੱਦਣਾ ਵਾ।
ਕਿਉਂ? ਉਹ ਤਾਂ ਸਾਰਿਆਂ ਦੇ ਲੀੜੇ ਬਣਾਉਣ ਡਏ, ਸਭ ਕੁਛ ਕਰਨ ਡਈ ਆ, ਤੇ ਸੱਦਣਾ ਕਿਉਂ ਨਹੀਂ?
ਨਹੀਂ ਨਹੀਂ, ਦੀਦੀ ਨੂੰ ਤਾਂ ਸੱਦਣਾ, ਦੀਦੀ ਦੇ ਤਾਂ ਪੇਕੇ ਆ।
ਹਾਂ। ਅੱਛਾ।
ਦੀਦੀ ਨੇ ਕਿਤੇ ਉੱਧਰ ਜਾ ਕੇ ਕਿਹਾ ਵਾ ਵੀ ਇਹਨੂੰ ਨੀ ਸੱਦਣਾ ਹੈਗਾ, ਮੈਨੂੰ ਤੇ ਸਮਰੀਤ ਦੇ ਪਾਪਾ ਨੂੰ।
ਅੱਛਾ, ਤੁਹਾਡੇ ਵੱਲੋਂ ਵੀ ਨਹੀਂ ਸੱਦਣਾ?
ਹਾਂ। ਆਹੋ।
ਕਿਉਂ, ਕੀ ਗੱਲ?
ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਸੱਚੀ ਬੜੀ ਭਰੀ ਪੀਤੀ ਤਾਂ ਮੈਂ ਸਮਰੀਤ ਦੇ ਪਾਪਾ ਨੂੰ ਤਾਂ ਕਿਹਾ ਸੀਗਾ, ਤੇ ਮੈਂ ਇਹਨੂੰ ਬੜੀ ਭਰੀ ਪੀਤੀ ਤੇ ਮੈਂ ਕਿਹਾ ਮੰਮੀ ਨਾਲ ਗੱਲ ਕਰਾਂ, ਤਾਂ ਹੀ ਮੈਂ ਤੁਹਾਡੇ ਪਿੱਛੇ ਪਿੱਛੇ ਆ ਗਈ।
ਨਹੀਂ, ਉਹਨੇ ਤੇ ਨਹੀਂ ਆਖਿਆ ਹੋਣਾ, ਉਹ ਲੋਕ ਲੜਾਈ ਪਾਉਂਦੇ ਆ ਘਰ ਦੇ ਵਿੱਚ, ਇਹ ਵਿਆਹ 'ਚ ਦਿਨ ਰਹਿੰਦੇ।
ਆਹ ਮੈਂ ਤੇ ਕਿਹਾ, ਮੈਂ ਕਿਹਾ ਮੰਮੀ ਨੇ ਤੇ ਮੈਨੂੰ ਕਿਹਾ ਸੀ ਵੀ ਸੂਟ ਸਾਟ ਬਣਾ ਲਓ, ਤੇ ਇਹਦੇ ਖਰਚਾ ਵੀ ਕਿੰਨਾ ਕਰ ਬੈਠੇ।
ਸੱਦਣਗੇ, ਸੱਦਣਗੇ ਕਿਉਂ ਨਾ? ਇਹ ਗੱਲ ਹੋ ਸਕਦੀ ਹੈ ਨਾ ਸੱਦਣਗੇ ਤੇ ਸੱਗਰ ਸਾਹਿਬ ਜਾਊਗਾ ਤੁਹਾਡੇ ਤੋਂ ਬਗੈਰ ਉਹਨੇ ਤੇ ਕਦੀ ਵੀ ਨਹੀਂ ਜਾਣਾ।
ਤੇ ਕੀ ਪਤਾ ਕਿ ਦੀਦੀ ਜਿੱਦਾਂ ਚਲਾਕ ਆ ਤੇ ਕੋਈ ਨਾ ਕੋਈ ਬਹਾਨਾ ਹੀ ਨਾ ਲਾ ਲੈਣ।
ਪਤਾ ਨਹੀਂ ਹੁਣ।
ਜੇ ਓਦਾਂ ਮੰਮੀ ਇੱਕ ਗੱਲ ਹੈਗੀ ਆ, ਜੇ ਦੀਦੀ ਨੇ ਮੈਨੂੰ ਆਪ ਨਾ ਨਾ ਕਿਹਾ ਫਿਰ ਮੈਂ ਨਹੀਂ ਜਾਣਾ।
ਆਹੋ, ਤੇ ਆਖੂਗੀ ਤੈਨੂੰ ਜਠਾਣੀ ਤੇਰੀ ਤੇ ਫੇਰ ਹੀ ਤੂੰ ਜਾਏਂਗੀ, ਆਪਣੇ ਆਪ ਕਿੱਦਾਂ ਤੁਰ ਪੈਣਾ?
ਆਹੋ। ਆਹੋ, ਤੁਸੀਂ ਉਦੋਂ ਵੇਖਿਆ ਜਿੱਦਣ ਮੈਂ ਅਹ, ਜੁੱਤੀਆਂ ਲਿਆਂਦੀਆਂ ਸੀ, ਉਦੋਂ ਵੀ ਕਹਿੰਦੇ ਤੁਸੀਂ ਵੀ ਉੱਥੇ ਰਹਿਣਾ ਵਾ, ਕਿੰਨੇ ਹੈਰਾਨਗੀ ਜੀ ਨਾਲ ਕਿਹਾ ਸੀਗਾ।
ਆਹੋ।
ਤੇ ਗੱਲ ਗੱਲ ਨਾਲ ਤਾਂ ਮੈਨੂੰ ਕਹਿ ਦਿੰਦੇ ਤੁਸੀਂ ਨਾ ਜਾਇਓ, ਤੁਸੀਂ ਨਾ ਜਾਇਓ।
ਪਤਾ ਨਹੀਂ, ਪਤਾ ਨਹੀਂ ਇਸ ਗੱਲ ਦਾ ਹੁਣ ਮੈਨੂੰ ਤੇ। ਚਲੋ ਅਜੇ ਵਿਆਹ 'ਚ ਦਿਨ ਹੈਗੇ ਆ।
ਦੇਣ ਤੇ ਹੈਗੇ ਆ, ਚਲੋ ਓਦਾਂ ਬੰਦਾ ਹੋਰ ਵੀ ਕੋਈ ਸੋਏ ਸੌ ਬੰਦੇ ਨੇ ਇੰਤਜ਼ਾਮ ਕਰਨੇ ਹੁੰਦੇ ਆ।
ਕਰਨੇ ਤੇ ਹੈਗੇ ਆ, ਕਿਤੇ ਉਹਨੇ ਐਵੇਂ ਤੇ ਨਹੀਂ ਤੈਨੂੰ ਆਖ ਦਿੱਤਾ ਵੀ ਘਰ 'ਚ ਲੜਾਈ ਪੈ ਜੇ।
ਆਹੋ। ਪਰ ਇਦਾਂ ਦੀ ਤੇ ਨਹੀਂ ਹੈਗੀ ਮਨਪ੍ਰੀਤ।
ਮਨਪ੍ਰੀਤ ਆਹੋ, ਆਨੀ ਆ ਵੀ ਮੈਂ ਮੈਂ ਤਾਂ ਅੱਗੇ ਆਨੀ ਆ ਮਨਪ੍ਰੀਤ ਨਹੀਂ ਇਹੋ ਜਿਹੀ ਹੈਗੀ। ਤੈਨੂੰ ਮਨਪ੍ਰੀਤ ਨੇ ਦੱਸਿਆ?
ਆਹੋ, ਮਨਪ੍ਰੀਤ ਨੇ ਦੱਸਿਆ ਵਾ। ਓਦਾਂ ਮੈਂ ਕਿਹੜਾ ਇਹਨੂੰ ਜਾਣਾ ਸੀ, ਮੈਂ ਸਗੋਂ ਕੱਪੜੇ ਵੀ ਸੁਕਾਉਣ ਜਾਂਦੀ ਰਹੀ ਨਾ, ਤੇ ਮੈਂ ਪਾ ਕੇ ਤੇ ਆ ਜਾਂਦੀ ਰਹੀ ਆ ਵੀ ਦੀਦੀ ਦੇ ਝੱਟ ਲੜਾਈ ਪਾ ਲੈਂਦੇ ਸੀ ਵੀ ਤੂੰ ਉੱਥੇ ਇੰਨਾ ਟਾਈਮ ਲਾ ਆਈ। ਤੇ ਪਰ ਇੱਥੇ ਨਾ ਆਪਣੇ ਉਹ ਜਿਹੜਾ ਨੀ ਹੈਗਾ ਬੂਟਾ ਲੱਗਾ ਕਨੇਰ ਜੀ ਦਾ, ਉਹ ਵੇਖਣ ਦੇ ਸੀ, ਤੁਹਾਨੂੰ ਪਤਾ ਉਹ ਸ਼ੌਕੀਨ ਆ ਉਹਦੀ ਬੂਟਿਆਂ ਦੇ ਆ, ਉਹ ਵੇਖਣ ਦੇ ਸੀਗੀ ਤੇ ਮੈਂ ਵੀ ਬਾਹਰ ਨੂੰ ਨਿਕਲੀ ਤੇ ਮੈਂ ਵੇਖਿਆ ਤੇ ਉਦੋਂ ਫਿਰ ਗੱਲੀ ਪੈ ਗਈ ਮੈਨੂੰ।
ਹੂੰ। ਆਹੋ, ਉਹ ਬੂਟਿਆਂ ਬਾਟਿਆਂ ਦੀ ਸ਼ੌਕੀਨ ਆ, ਫੁੱਲਾਂ ਫੱਲਾਂ ਦੀ। ਅੱਛਾ।
ਆਹੋ।
ਪਤਾ ਨਹੀਂ, ਇਹ ਗੱਲ ਤੇ ਨਹੀਂ ਹੋ ਸਕਦੀ।
ਪੁੱਛਿਓ ਤਾਂ ਦੀਦੀ ਨੂੰ ਤੁਸੀਂ।
ਅਜੇ ਤੂੰ ਵੇਖ ਤੇ ਸਹੀ, ਅਜੇ ਤੂੰ ਵੇਖ ਸਹੀ ਕੀ ਕਰਦੀ ਆ। ਅਸੀਂ ਆਪਣੇ ਆਪ ਨੀ ਗਾ ਪੁੱਛਣਾ ਹੈਗਾ। ਮੈਨੂੰ ਵੀ ਆਂਦੀ ਰਹਿੰਦੀ ਤੂੰ ਆਪਣੇ ਲੀੜੇ ਸੀਣੇ ਦੇ ਦੇ, ਮੇਰਾ ਸੂਟ ਵੀ ਸੀਣੇ ਦੇ ਦਿੱਤਾ।
ਨਹੀਂ, ਤੁਹਾਡੇ ਵੱਲੋਂ ਤਾਂ ਨਹੀਂ, ਮਨਪ੍ਰੀਤ ਨੇ ਵੀ ਨਹੀਂ ਮੈਨੂੰ ਕੁਛ ਕਿਹਾ, ਸਾਡੇ ਦੋਵਾਂ ਵੱਲੋਂ ਹੀ ਕਿਹਾ ਵਾ।
ਹਾਂ, ਤੇ ਮੇਰੀ ਗੱਲ ਸੁਣ, ਜੇ ਤੁਸੀਂ ਨਾ ਗਏ ਤੇ ਮੈਂ ਕੀ ਕਰਨ ਜਾਣਾ ਉੱਥੇ? ਨਹੀਂ, ਮੈਂ ਕੀ ਕਰਨ ਜਾਣਾ ਜੇ ਤੁਸੀਂ ਘਰ ਰਹਿ ਗਏ ਤੇ?
ਚਲੋ ਕੋਈ ਗੱਲ ਨਹੀਂ ਮੰਮੀ, ਜੇ ਕਹਿਣਗੇ ਨਾ ਤੇ ਤੁਸੀਂ ਚੱਲ ਜਿਓ, ਕੋਈ ਗੱਲ ਨਹੀਂ, ਘਰ ਆ ਪਾਂਗੇ। ਪਰ ਓਦਾਂ ਨਾ ਮਨ ਨੂੰ ਦੁੱਖ ਜਿਹਾ ਹੁੰਦਾ ਵਾ ਇਸ ਗੱਲ ਦਾ।
ਨਹੀਂ, ਇਹ ਗੱਲ ਨਹੀਂ ਕੀ ਹੋ ਸਕਦੀ, ਇਹ ਵਿਆਹ 'ਚ ਦਿਨ ਹੈਗੇ ਆ।
ਸੱਚ ਮੰਮੀ, ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਾਂ, ਦੀਦੀ ਮੇਰਾ ਤਾਂ ਢਿੱਡ ਹੀ ਭਰਿਆ ਪਿਆ ਵਾ ਗੱਲਾਂ ਦੇ ਨਾਲ।
ਹਾਂ, ਕਿ ਇੰਨੀਆਂ ਗੱਲਾਂ ਹੈਂ। ਹਾਂ
ਮੈਂ ਨਾ ਦੀਦੀ ਨੇ ਤਾਂ ਕੀਤੀ ਹੱਦ, ਲੜਾਈ ਰੱਖੀ ਦੀਦੀ ਨੇ। ਮੈਂ ਤਾਂ ਹੁਣ ਵੇਖਿਆ ਵੀ ਦੀਦੀ ਲੱਗੇ ਸੀਗੇ ਕੰਮ ਕਰਨ ਨੂੰ, ਤੇ ਮੈਂ ਕਿਹਾ ਚੱਲ ਮੈਂ ਨਾ ਮਤਲਬ ਮੰਮੀ ਨਾਲ ਗੱਲਾਂ ਕਰਕੇ ਆਵਾਂ।
ਹਾਂ, ਅੱਛਾ, ਹਾਂ,
ਤੇ ਨਾ ਦੀਦੀ ਦੀ ਭੈਣ ਨੇ ਨਾ ਅਚਾਰ ਕਿਹਾ ਵੀ ਨਿੰਬੂ ਦਾ ਪਾ ਦੇਣਾ।
ਦਵਿੰਦਰ ਦੀ ਭੈਣ ਨੇ?
ਆਹੋ, ਕੀਤਾ ਵੀ ਇਹ ਵਿਆਹ ਤੇ ਗਏ ਸੀਗੇ, ਤੁਹਾਨੂੰ ਪਤਾ ਨਾ ਲੱਕੀ ਹੋਣਾ ਦਾ, ਦਾ ਮੁੰਡੇ ਦਾ ਵਿਆਹ ਸੀ ਸ਼ਗਨ ਤੇ।
ਅੱਛਾ, ਆਹੋ ਮੈਨੂੰ ਪਤਾ।
ਆਹੋ, ਤੇ ਉੱਥੇ ਗਿਆ ਤੇ ਇਹਨਾਂ ਨੂੰ ਫੋਨ ਕਰਦੀ ਰਹੀ ਇਹਨਾਂ ਦੀ ਭੈਣ ਜਿਹੜੀ ਕਵਰ ਸੀਗੀ, ਤੇ ਇਹਨਾਂ ਨੇ ਚੁੱਕਿਆ ਨੀ ਵੀ ਨਹੀਂ ਉੱਥੇ ਰੌਲੇ ਰੱਪੇ 'ਚ ਪਤਾ ਲੱਗਾ।
ਅੱਛਾ,
ਤੇ ਫੇਰ ਨਾ ਉਹਨਾਂ ਨੇ ਮੈਨੂੰ ਫੋਨ ਕਰਤਾ, ਉਹਨਾਂ ਨੇ ਕਹਿੰਦੇ ਮੈਨੂੰ ਟੈਨਸ਼ਨ ਹੋ ਗਈ, ਤੇ ਮੈਂ ਕਿਹਾ ਨਹੀਂ ਵੀ ਉਹ ਵਿਆਹ ਤੇ ਗਿਆ ਵਾ।
ਠੀਕ ਆ। ਅੱਛਾ
ਤੇ ਉਹ ਕਹਿੰਦੇ ਵੀ ਮੈਂ ਅਚਾਰ ਪਵਾਉਣਾ ਸੀਗਾ। ਆ ਵੀ ਹਾਂ, ਉਹਨਾਂ ਨੇ ਪਾਉਣਾ ਸੀ।
ਅੱਛਾ, ਚਾਰ ਇਹ ਦਵਿੰਦਰ ਦੀ ਭੈਣ ਨੇ।
ਇਹਨਾਂ ਨੇ ਪਤਾ ਕੀ ਕੀਤਾ, ਸਮਰੀਤ ਦੇ ਪਾਪਾ ਨੂੰ ਪਤਾ ਕੀ ਕਿਹਾ ਵੀ ਤੇਰੀ ਸਾਲੀ ਨੇ ਮੰਗਵਾਇਆ ਵਾ ਅਚਾਰ, ਗੋਪੀ ਦੀ ਭੈਣ ਨੇ ਮੰਗਵਾਇਆ, ਕਿਹਾ ਵਾ ਵੀ ਪਾ ਕੇ ਦੋ ਤੇ ਅਹ, ਸਮਾਨ ਲਿਆ ਕੇ ਦੇ ਮੈਨੂੰ।
ਹਾਂ, ਐਡੀ ਚਲਾਕੀ।
ਆਹੋ, ਤੇ ਇਹਨਾਂ ਤੋਂ ਸਮਾਨ ਮੰਗਵਾ ਲਿਆ ਤੇ ਜੇ ਆਹੋ ਏਦਾਂ ਏਦਾਂ ਦੀਆਂ ਚਲਾਕੀਆਂ ਜਿਹੜੀਆਂ ਕਰਦੇ।
ਹਾਂ, ਜੋਦੇ ਕੋਲੋਂ। ਅੱਛਾ,
ਤਾਂ ਕੀ ਹੋਇਆ ਜੇ ਓਦਾਂ ਕਹਿ ਦਿੰਦੇ ਵੀ ਮੇਰੀ ਭੈਣ ਨੇ ਮੰਗਵਾਇਆ ਵਾ ਅਚਾਰ, ਤੇ ਝੂਠ ਕਾਹਤੋਂ ਬੋਲ, ਤਾਂ ਕਿਹੜਾ ਨਾ ਲਿਆ ਕੇ ਨਹੀਂ ਸੀ ਦੇਣਾ।
ਤੇ ਝੂਠ ਕਿਉਂ ਬੋਲਣਾ ਫਿਰ? ਹਰ ਗੱਲੇ ਝੂਠ ਬੋਲੀ ਜਾਂਦੀ। ਮੈਂ ਤਾਂ ਸੁਣ ਕੇ ਹੀ ਹੈਰਾਨ ਹੋਣ ਡਈ ਆ ਵੀ ਅੱਗੇ ਤਾਂ ਦਵਿੰਦਰ ਏਦਾਂ ਦੀ ਨਹੀਂ, ਹੁਣ ਕਿਉਂ ਏਦਾਂ ਦੀ ਹੋ ਗਈ?
ਨਹੀਂ, ਬਹੁਤ ਹੀ ਚਲਾਕ ਆ ਜਦੋਂ ਦਾ ਵਿਆਹ ਆਇਆ ਨਾ, ਵੀ ਪਤਾ ਨਹੀਂ ਕਿਹੜੀਆਂ ਕਿਹੜੀਆਂ ਚਲਾਕੀਆਂ ਕਰੀ ਜਾਂਦੇ ਆ ਵਾ।
ਹਾਂ, ਦੱਸ
ਇੱਧਰ ਦੀ ਗੱਲ ਉੱਧਰ, ਉੱਧਰ ਦੀ ਉੱਧਰ, ਕੋਈ ਗੱਲ ਦਾ ਮੂੰਹ ਸਿਰ ਹੀ ਨਹੀਂ ਪਤਾ ਲੱਗਦਾ ਤੇ ਬੰਦਾ ਕਰੇ ਕੀ।
ਦੱਸ, ਲੜਾਈ ਆ, ਹੋਰ ਕੀ ਆ।
ਆਹੋ, ਚਲੋ ਮੰਮੀ ਮੈਂ ਨਾ ਵੇਖਾਂ, ਫਿਰ ਦੀਦੀ ਨੇ ਕਹਿਣਾ ਵੀ ਇਹ ਕਿੱਥੇ ਚਲੇ ਗਈ ਆ।
ਹਾਂ,
ਮੈਂ ਕੰਮ ਕਾਰ ਵੇਖ ਲਾਂ।
ਦੱਸ, ਪਤਾ ਤੇ ਮੈਨੂੰ ਅੱਗੇ ਹੀ ਸੀਗਾ, ਮੈਨੂੰ ਗੁਰਸਾਹਿਬ ਨੇ ਦੱਸਿਆ ਹੈਗਾ ਵੀ ਇਹਨੇ ਵਿਆਹ ਨੀ ਗਾ ਆਖਣਾ ਤੇ ਨਾ ਵਿਆਹ ਖੜਨਾ ਹੀ ਆ। ਤੇ ਹੁਣ ਮੂੰਹੋਂ ਹੀ ਵਕਦੀ ਆ, ਗੱਲ ਤੇ ਸੱਚੀ ਹੋਈ ਏ। ਤੇ ਮੈਂ ਤੇ ਗੱਲ ਨਹੀਂ ਸੀ ਘਰ ਵਿੱਚ ਕਰਦੀ ਵੀ ਲੜਾਈ ਪੈਣੀ, ਤੇ ਹੁਣ ਜਾ ਕੇ ਤੇ ਉਹਨੇ ਮਨਪ੍ਰੀਤ ਨੂੰ ਵੀ ਇਹ ਗੱਲ ਦੱਸ ਦਿੱਤੀ। ਕੀ ਇਹ ਕੁੜੀ ਕਰਦੀ ਆ, ਮੈਨੂੰ ਤਾਂ ਕੋਈ ਸਮਝ ਹੀ ਨਹੀਂ ਇਸ ਕੁੜੀ ਦੀ ਲੱਗਦੀ। ਤੂੰ ਜਾਂ ਪਹਿਲੋਂ ਆਖ ਹੀ ਨਾ, ਇੰਨਾ ਹੁਣ ਉਹਨਾਂ ਦਾ ਖਰਚ ਕਰਾ ਲਿਆ, ਲੀੜਾ ਲੱਤਾ ਸਭ ਕੁਛ ਉਹਨਾਂ ਨੇ ਬਣਾ ਲਿਆ, ਹੁਣ ਜੇ ਇਹਨੇ ਨਾ ਆਖਿਆ ਤੇ ਕੀ ਬਣੂਗਾ? ਮੇਰਾ ਵੀ ਸੂਟ ਸੀਨੇ ਦੇ ਦਿੱਤਾ, ਜੇ ਇਹ ਨਿੱਕੇ ਨਾ ਗਏ ਤਾਂ ਮੈਂ ਵੀ ਨੀ ਗਾ ਜਾਣਾ, ਚੱਲ ਜੇ ਵਹਿੰਦੀ ਫਿਰੇ ਵਿਆਹ। ਚਲੋ ਮਰਜ਼ੀ ਇਹਦੀ, ਚੰਗਾ ਮੈਂ ਜਾਂਦੀ ਹਾਂ ਫਿਰ ਘਰ ਨੂੰ, ਆਖਣ ਡਈ ਆ ਗਈ ਇੱਧਰ।
ਸਤਿ ਸ਼੍ਰੀ ਅਕਾਲ ਬੀਬੀ, ਆ ਗਈ ਆ?
ਹਾਂ ਆ ਗਈ। ਕਿੱਥੇ ਗਿਆ ਹੈ ਗੁਰਸਾਹਿਬ ਤੂੰ?
ਮੈਂ ਤਾਂ ਪਿੰਡ ਨੂੰ ਗਿਆ ਸੀ।
ਪਿੰਡ ਨੂੰ ਓਦਾਂ ਹੀ ਚਲ ਗਿਆ ਹੈ?
ਆਹੋ, ਕੰਮ ਹੀ ਥੋੜਾ ਜਿਹਾ।
ਅੱਛਾ ਅੱਛਾ।
ਤੇ ਉਹ ਨਵਾਂ ਜੀ ਆਇਆ ਤੇਰੇ ਮਗਰੋਂ।
ਆਹੋ, ਮੈਂ ਉਹ ਤੇ ਵੇਖ ਕੇ ਆਈ ਆ।
ਅੱਛਾ,
ਮੈਨੂੰ ਨਾ ਸਮਰੀਤ ਫੋਨ ਕਰਦੀ ਸੀ, ਬੀਬੀ ਤੂੰ ਇੱਥੇ ਬੈਠੀ, ਸਾਡੇ ਬੜੀ ਸੋਹਣੀ ਗਾਈ ਸੂਈ, ਵੱਛੀ ਦਿੱਤੀ ਆ।
ਹੈਂ, ਆਹੋ, ਵੱਛੀ ਦਿੱਤੀ ਬਾਬੇ ਨੇ, ਦੁੱਧ ਦਿੱਤਾ ਬੀਬੀ।
ਆਹੋ, ਤੇ ਉਹ ਤੇ ਉੱਥੇ ਖੇ ਆਂਦੀ, ਅਸੀਂ ਤਾਂ ਰਹਿੰਦੇ ਹੀ ਉੱਥੇ ਆ ਬੀਬੀ, ਖੇਡਦੇ ਰਹਿੰਦੇ।
ਉਹ ਇੱਥੇ ਹੀ ਨਿਆਣੇ ਖੇਡਦੇ ਰਹਿੰਦੇ ਇਹਦੇ ਲਾਗੇ ਹੀ, ਤੇ ਜੀ ਲੱਗਾ ਨਿਆਣੇ ਦਾ ਵੀ।
ਆਹੋ, ਨਹੀਂ ਬੜੀ ਸੋਹਣੀ ਆ, ਜਿਸ ਤਰ੍ਹਾਂ ਉਹ ਲੱਗਣ ਡਈ ਜਿਸ ਤਰ੍ਹਾਂ ਖਰਗੋਸ਼ ਹੁੰਦਾ।
ਹਾਂ, ਆਹੋ, ਵੇਖ ਚਿੱਟੀ ਵਿੱਚ ਡੱਬ ਪਏ ਆ।
ਆਹੋ, ਚ ਰੰਗ ਬਰੰਗੀ ਜੀ। ਹਾਂ
ਤੇ ਹੋਰ ਸੁਣਾ ਤੂੰ, ਭੂਆ ਹੋਣਾ ਦਾ ਠੀਕ ਵਾ?
ਹਾਂ, ਵਧੀਆ ਭੂਆ ਹੋਣੀ ਠੀਕ ਠਾਕ ਵਾ, ਨਿਆਣੇ ਵੀ ਠੀਕ ਆ।
ਨਿਆਣੇ?
ਮੈਨੂੰ ਤਾਂ ਅਜੇ ਆਉਣ ਹੀ ਨਾ ਦਏ ਭੂਆ ਤੁਹਾਡੀ, ਤੇ ਮੈਂ ਤਾਂ ਬਦੋ ਬਦੀ ਆਈ।
ਹਾਂ,
ਮੈਂ ਆਖਿਆ ਇੱਕ ਤਾਂ ਗਾਈ ਸਾਡੀ ਸੂਣ ਵਾਲੀ ਆ, ਉਹ ਨਿਆਣ ਸਿਆਣ ਵਾ ਕੁੜੀਆਂ ਰਹੀ ਤੇ ਉੱਥੇ ਗਈ, ਉੱਥੇ ਧਿਆਨ ਮੇਰਾ ਇੱਥੇ ਹੈਗਾ।
ਉੱਤੇ ਤੇਰਾ ਧਿਆਨ ਵਿੱਚ ਹੀ ਰਿਹਾ। ਅੱਛਾ ਅੱਛਾ,
ਹਾਂ, ਤੇ ਹੁਣ ਆ ਵੇਖ ਕੇ ਆਈ ਆ ਤੇ ਬੜੀ ਸੋਹਣੀ ਆ।
ਹਾਂ ਚੱਲ ਚੰਗਾ ਹੋਇਆ, ਵਧੀਆ ਹੋਇਆ ਤੂੰ ਆ ਗਈ, ਸਾਡਾ ਵੀ ਕਿਹੜਾ ਜੀ ਲੱਗਣ ਡਿਆ ਸੀ।
ਆਹੋ, ਚਲੋ ਭਾਵੇਂ ਤੁਹਾਡਾ ਲੱਗਦਾ ਹੋਵੇ, ਭਾਵੇਂ ਮੈਨੂੰ ਓਦਾਂ ਹੀ ਆਂਦਾ ਹੋਵੇ।
ਨਹੀਂ ਨਹੀਂ, ਉਹ ਨਹੀਂ ਨਹੀਂ, ਓਦਾਂ ਨਹੀਂ ਆਂਦਾ ਉਹ।
ਹਾਂ, ਅੱਛਾ,
ਫਿਰ ਵੀ ਬੀਬੀ ਗੱਲ ਇਹ ਆ ਵੀ ਜਿੰਨੇ ਜੀ ਤੇ ਉਨੀਆਂ ਰੌਣਕਾਂ ਘਰ ਦੇ ਵਿੱਚ।
ਉਹਨੇ ਰੌਣਕਾਂ ਨੇ। ਇਹ
ਤੇ ਇਹ ਆ ਵੀ ਤੂੰ ਗਈ ਸੀ ਤੇ ਉਹ ਗੱਲ ਬਣਦੀ ਨਹੀਂ।
ਇਹ ਤੇ ਤੇਰੀ ਗੱਲ ਠੀਕ ਆ, ਮੇਰਾ ਵੀ ਧਿਆਨ ਹੀ ਰਿਹਾ ਇੱਥੇ।
ਆਹੋ, ਤੇ ਉਹ ਤੇ ਫਿਰ ਹੈ ਹੀ ਆ।
ਆਹ ਚਲੋ,
ਤੇ ਉਹਨਾਂ ਨੂੰ ਕਹਿਣਾ ਸੀ ਆ ਜਾ, ਆ ਜਾਓ ਕਿਸੇ ਵੇਲੇ, ਮਾਰਿਓ ਗੇੜਾ ਭੂਆ ਉਹਨਾਂ ਨੂੰ।
ਆਖਿਆ ਤਾਂ ਹੈਗਾ ਸੀ, ਆਂਦੀ ਸੀ ਵੇਖਾਂਗੇ, ਆ ਜਾਂਗੇ ਕਿਸੇ ਦਿਨ।
ਅੱਛਾ,
ਹੁਣ ਧੁੱਪਾਂ ਲੱਗਣ ਡੈ ਪਈਆਂ, ਆਂਦੇ ਆਵਾਂਗੇ।
ਆ ਲੱਗਣ ਲੱਗ ਪਈ ਧੁੱਪਾਂ ਹੁਣ।
ਆ ਪਹਿਲਾਂ ਠੰਡ ਹੀ ਬੜੀ ਸੀ ਗੁਰਸਾਹਿਬ, ਇੰਨੀ ਠੰਡ।
ਠੰਡ ਬੀਬੀ ਰਹੀ ਬੜੀ ਆ, ਤੇ ਤੇਰੇ ਮਗਰੋਂ ਤੇ ਬੀਬੀ ਧੂਆਂ ਲਾ ਛੱਡਣਾ ਸੀ ਗਾਈ ਲਾਗੇ, ਵੀ ਇਹ ਆ ਵੀ ਨਿੱਘ ਰਵੇ ਗਾਈ ਨੂੰ।
ਚੱਲ ਚੰਗਾ ਕੀਤਾ ਵਾ, ਨਿੱਘ ਰਵੇ।
ਹਾਂ
ਤੇ ਹੁਣ ਏਦਾਂ ਕਰੋ ਵੀ ਉਹ ਜਿਹੜੀ ਵੱਛੀ ਆ ਨਾ, ਉਹਨੂੰ ਵੀ ਅੰਦਰ ਕਰ ਦੋ, ਥੱਲੇ ਸੁੱਕ ਪਾ ਲਿਓ।
ਹਾਂ, ਨਹੀਂ ਸੱਕ ਸੁੱਕ ਪਾਈ ਦੀ ਆਗੇ ਥੱਲੇ ਗਾਈ ਦੇ ਵੀ, ਉਹਦੇ ਵੀ ਸੁੱਕ ਪਾ ਕੇ ਫੇਰ ਹੀ ਭਾਲੀ ਦਾ ਵਾ।
ਆਹੋ, ਹਾਂ, ਉਹ ਨਾ ਸੰਦੀਪ ਕੋਲੋਂ ਤਾਂ ਤੁਸੀਂ ਹੋ ਆਏ ਹੈਗੇ, ਤੇ ਧੀਆਂ ਤੇ ਡੀਕਦੀਆਂ ਹੁੰਦੀਆਂ ਵਾ। ਤੇ ਆਹੋ, ਤੇ ਭੂਆ ਤੇਰੀ ਕੋਲ ਮੈਂ ਗਈ ਤੇ ਬੜੀ ਖੁਸ਼ ਹੋਈ।
ਉਹ ਚੱਲ ਚੰਗਾ ਹੋਇਆ ਤੂੰ ਜਾ ਆਈ ਆ ਤੇ ਵਧੀਆ ਹੋਇਆ, ਮਾੜਾ ਕੋਈ ਗੱਲ ਹੋਈ ਆ? ਤੇ ਇਦਾਂ ਹੀ ਆ ਗਏ
ਆਹ ਵੀ ਦਿਨ ਦੇ ਉੱਤੇ ਦੇਣੀ, ਭਾਵੇਂ ਦਿਨ ਲੰਘ ਹੀ ਗਿਆ ਹੈਗਾ, ਤੇ ਫੇਰ ਉਹਨੇ ਬੜੀ ਖੁਸ਼ੀ ਕੀਤੀ।
ਬੀਬੀ, ਇਦਾਂ ਹੀ ਆ, ਧੀਆਂ ਡੀਕਦੀਆਂ ਮਾਪਿਆਂ ਨੂੰ, ਤੇ ਇਹ ਆ ਵੀ ਮਾਪੇ ਜਾਣ ਤੇ ਧੀਆਂ ਦਾ ਮਨ ਹੋਰ ਦਾ ਹੋਰ ਹੋ ਜਾਂਦਾ।
ਆਹੋ, ਤੇ ਹੋਰ ਹੋ ਜਾਂਦਾ।
ਤੇ ਤੂੰ ਜਾ ਆਈ ਆ, ਵਧੀਆ ਹੋ ਗਿਆ।
ਆਹ, ਤੇ ਉਹ ਆਂਦੀ ਭਾਬੀ ਆਈ ਆ ਤੂੰ, ਤੇ ਬੜਾ ਹੀ ਮੇਰਾ ਮਨ ਖੁਸ਼ ਹੋਇਆ ਵਾ।
ਅੱਛਾ ਅੱਛਾ,
ਤੇ ਮੈਂ ਕਿਹਾ ਧੀਏ ਆਉਣਾ ਸੀ, ਮੈਂ ਹੀ ਠੰਡ ਦਾ ਕਰਕੇ ਨੀ ਮੇਰੇ ਕੋ ਆ ਹੋਇਆ।
ਚੱਲ ਅੱਛਾ ਕੋਈ ਨੀ। ਤੇ ਉਹ ਮੈਂ ਬੰਨਦਾ ਫਿਰ ਗਾਈ ਤੇ ਵੱਛੀ ਅੰਦਰ ਬੰਨ੍ਹ ਦਈਏ।
ਹਾਂ, ਆਹੋ, ਅੰਦਰ ਕਰ ਦੇ।
ਚੰਗਾ ਚੱਲ ਤੂੰ ਬਹਿ ਹੁਣ, ਹੁਣ ਰਜਾਈ 'ਚ ਬਹਿ ਜੀ, ਹੁਣ ਤੁਰੀ ਨਾ ਜਾਵੀਂ ਨਾ ਕਿਤੇ।
ਚੰਗਾ ਚੰਗਾ।
ਆਹ ਤਾਂ ਹੋਈ ਨਾ ਗੱਲ। ਨਾਲੇ ਸਰਦਾਰਨੀਆਂ ਵਾਂਗੂ ਸਬਜ਼ੀ ਚੀਰੋ, ਤੜਕੇ ਲਾਓ, ਰੋਟੀਆਂ ਪਕਾਓ ਮਜ਼ੇ ਦੇ ਨਾਲ, ਤੇ ਘੜੀ ਕੁ ਪਿੱਛੋਂ ਟੱਬਰ ਦੇ ਜੀ ਆਵਾਜ਼ਾਂ ਮਾਰਨਗੇ ਵੀ ਰੋਟੀ ਲਿਆਓ, ਤੇ ਨਾਲੇ ਚੌਂਕੇ ਦੀ ਰਾਣੀ ਮੈਂ। ਮੈਨੂੰ ਕੀ ਲੋੜ ਈ ਗੋਹਾ ਮਿੱਧਣ ਦੀ, ਐਵੇਂ ਮੈਂ ਤੁਰੀ ਫਿਰਦੀ ਹਾਂ ਉੱਥੇ ਮਈਆਂ ਦਿਵਾਲੇ, ਮੈਂ ਜ਼ਿਆਦਾ ਕਾਣਾ ਹੈਗਾ।
ਆ ਜਾਓ ਬੀਬੀ।
ਕੀ ਕਰਨ ਡਈ ਆ?
ਸਬਜ਼ੀ ਡਈ ਚੀਰਨ।
ਅੱਛਾ।
ਮੈਂ ਹੁਣ ਤੜਕਾ ਲਾ ਕੇ ਤੇ ਇੱਕ ਬੰਨੇ ਆਟਾ ਕੱਚਾ ਕਰ ਲੈਣਾ ਲੱਗ ਗਈ, ਫਿਰ ਤੜਕਾ ਲੱਗ ਗਿਆ ਤੇ ਮੁੱਕੀ ਦੇ ਕੇ ਰੱਖ ਲੈਣਾ ਵਾ।
ਅੱਛਾ।
ਤੇ ਜਦੋਂ ਕਿਸੇ ਨੇ ਖਾਣੀਆਂ ਤੇ ਉਦੋਂ ਲਾ ਲਈਆਂ ਤੇ ਚੱਲ ਮੇਰੇ ਭਾਈ ਵਿਹਲੇ ਦੇ ਵਿਹਲੇ। ਇਹ ਵੀ ਕੰਮ ਆ ਕੋਈ ਚੌਂਕੇ ਲੱਗ ਤੇ ਜਿਹੜਾ ਪਹਾੜ ਬਣਿਆ ਸੀਗਾ।
ਤੇ ਧਾਰਾਂ ਧੂਰਾਂ ਦਾ ਕਿਸ ਤਰ੍ਹਾਂ ਵਾ? ਗਾਈ ਦੀ ਧਾਰ ਵੀ ਕੱਢਣੀ, ਮੱਝਾਂ ਦੀ ਵੀ ਕੱਢਣੀ ਆ।
ਉਹ ਨਹੀਂ ਮੈਂ ਕੱਢਦੀ ਬੀਬੀ ਹੁਣ।
ਕਿਉਂ?
ਮੈਂ ਕੀ ਕਰਨ ਧਾਰ ਕੱਢਣੀ ਹੁਣ ਜਦੋਂ ਮੈਂ ਚੌਂਕੇ ਦਾ ਕਰ ਲੈਣਾ। ਅੜਦੀ ਸੀ ਗੋਪੀ, ਮੈਂ ਮੈਂ ਵਿਆਹ ਜਾਣਾ ਵਾਂ, ਮੈਂ ਉੱਥੇ ਰੋਜ਼ ਦਿਹਾੜੀ ਆਣ ਕੇ ਮੁੜ ਕੇ ਧਾਰ ਕੱਢਿਆ ਕਰੂੰਗੀ, ਮੇਰਾ ਤੇ ਕੋਈ ਰਸ ਨਹੀਂ ਰਹਿਣਾ ਵਿਆਹ 'ਚ।
ਹਾਂ।
ਤੇ ਤੂੰ ਧਾਰ ਕੱਢਣੀ ਭੈਣੇ ਸਿੱਖ, ਤੇ ਨਾਲੇ ਧਾਰ ਕੱਢ, ਤੇ ਤੂੰ ਕੱਢੇਂਗੀ ਤੇ ਵਿਆਹ ਮੈਂ ਸੌਖਾ ਵੇਖ ਲੂੰਗੀ।
ਅੱਛਾ, ਚੰਗੀ ਚਲਾਕੀ ਖੇਡੀ ਆ ਤੂੰ।
ਬੀਬੀ ਚਲਾਕੀ ਆ।
ਹੋਰ ਕੀ ਆ।
ਹਾਂ।
ਤੇ ਇਹਨੇ ਵਿਆਹ ਨੀ ਗਾ ਜਾਣਾ ਗੋਪੀ ਨੇ?
ਤੇ ਜਾਣਾ ਵਾ ਉਹਨੇ ਤੇ ਜਾਣਾ ਵਾ, ਪਰ ਮੈਂ ਇਹ ਵੀ ਜਿੱਦਾਂ ਅੱਗੋਂ ਜਾਣਾ ਵਾ, ਰਹਿਣਾ ਵਾ, ਮਗਰੋਂ ਮੈਂ ਰਹਿਣਾ ਵਾ, ਤਾਂ ਕਰਕੇ ਵਿਆਹ ਸਾਰਿਆਂ ਹੀ ਜਾਣਾ।
ਜਾਣਾ। ਅੱਛਾ, ਮੈਨੂੰ ਤਾਂ ਪਤਾ ਲੱਗਾ ਵਾ ਵੀ ਇਹਨਾਂ ਗੋਪੀ ਹੁਣਾਂ ਨਹੀਂ ਵਿਆਹ ਜਾਣਾ।
ਇਹ ਉਹ ਤੇ ਬੀਬੀ ਫਿਰ ਇਹਦੀ ਮਰਜ਼ੀ ਹੈ ਨਾ, ਨਹੀਂ ਜਾਣਾ ਤੇ। ਤੈਨੂੰ ਕਿਹਨੇ ਦੱਸਿਆ ਵੀ ਨਹੀਂ ਜਾਣਾ? ਉਹਦੇ ਮਾਰ ਲੀੜੇ ਤੇ ਉਨੀਆਂ ਜੁੱਤੀਆਂ ਤੇ ਕਿਤੇ ਕਈ ਕੁਛ ਲਿਆ ਲਿਆ ਕੇ ਤੇ ਉਹਨੇ ਮਾਰ ਪ੍ਰੈਸ ਕਰ ਕਰਕੇ ਪੈਂਟ ਕੋਟ ਉਹਨੇ ਅਲਮਾਰੀਆਂ 'ਚ ਟੰਗੇ ਹੈਂਗਰਾਂ ਨਾ। ਤੂੰ ਆਨੀ ਵਿਆਹ ਨਹੀਂ ਜਾਣਾ?
ਮੈਨੂੰ ਤੇ ਮੈਨੂੰ ਪਹਿਲਾਂ ਹੀ ਪਤਾ ਸੀ ਉਸ ਤਰ੍ਹਾਂ, ਤੇ ਮੈਂ ਗੱਲ ਨਹੀਂ ਕੀਤੀ ਵੀ ਲੜਾਈ ਹੋਊਗੀ ਘਰ ਦੇ ਵਿੱਚ। ਤੇ ਜਦੋਂ ਤੂੰ ਵਿਆਹ ਉਹਨੂੰ ਆਖਣਾ ਨਹੀਂ ਤੇ ਉਹਨੇ ਵਿਆਹ ਕੀ ਕਿਸ ਤਰ੍ਹਾਂ ਚੱਲ ਜਾਣਾ।
ਬੀਬੀ ਉਹ ਲੋਕ ਪਰਾਈ ਆ, ਉਹ ਗਵਾਂਢਣ ਵਾ ਕਿ ਜਾਂ ਉਹ ਸਰੀਕੇ ਚੋਂ ਆ ਜਿਹੜਾ ਨੂੰ ਮੈਂ ਕਹਿ ਕਹਿ ਕੇ ਵਿਆਹ ਖੜਨਾ ਵਾ।
ਤੇ ਪਰ ਤੇਰਾ ਫਰਜ਼ ਬਣਦਾ ਵਾ, ਤੇਰੇ ਪੇਕਿਆਂ ਦਾ ਵਿਆਹ ਵਾ, ਤੂੰ ਆਖੇਂਗੀ ਤੇ ਉਹਨੇ ਜਾਣਾ ਵਾ।
ਉਹ ਬੀਬੀ ਉਹਨੇ ਚਲ ਜਾਣਾ ਵਾ, ਇਹੋ ਜੀ ਕੋਈ ਗੱਲ ਨੀ, ਤੂੰ ਕਾਹਤੋਂ ਟੈਨਸ਼ਨ ਲੈਣ ਡਈ ਆ? ਤੂੰ ਆਪਣੀ ਤਿਆਰੀ ਰੱਖ, ਤੂੰ ਆਪਣਾ ਨਹੁੰ ਨਾ ਕੱਟ, ਆਪਣਾ ਨੇਲ ਪੇਂਟ ਲਾ ਮਜੇ ਨਾਲ, ਆਪਣੇ ਸੂਟ ਸਾਟ ਲਿਆ ਮਿੰਦੇ, ਮੈਂ ਤੇਰੇ ਵੀ ਪ੍ਰੈਸ ਪ੍ਰੂਸ ਕਰਕੇ ਟੰਗਾ ਹੈਂਗਰਾਂ 'ਚ। ਜਿੱਦਣ ਜਾਣਾ ਕਿਤੇ ਦੋਹਰੇ ਮੁਸ਼ਕਲ ਨਾ ਆਵੇ ਲੀੜੇ ਪ੍ਰੈਸ ਕਰਨ ਦੀ।
ਲੀੜਿਆਂ ਦੀ ਮੁਸ਼ਕਲ ਕਾਹਦੀ ਆਉਣੀ ਆ? ਮੈਂ ਕਾਹਦੀ ਨਹੁੰ ਪਾਲਸ਼ ਲਾਉਣੀ? ਮੈਂ ਉੱਥੇ ਕੁੜਮਾਂ ਨੂੰ ਵਿਖਾਲਣੀ ਆ।
ਬੀਬੀ ਵਿਆਹ ਦੇ ਵਿੱਚ ਸਾਰੇ ਲੋਕੀ ਲਾ ਲੈਂਦੇ ਫਿੱਕੀ ਫਿੱਕੀ ਜੀ ਸੋਹਣੀ ਲੱਗਦੀ ਆ।
ਕੁੜੀਆਂ ਚਿੜੀਆਂ ਲਾਉਂਦੀਆਂ, ਮੈਂ ਨੀ ਗੀ ਲਾਉਣੀ ਹੈਗੀ।
ਚੱਲ ਸ਼ਾਇਦ ਨਹੁੰ ਪਾਲਸ਼ ਤੁਸੀਂ ਨਾ ਲਾਇਓ, ਲੀੜਾ ਕੱਪੜਾ ਤੇ ਪਾਓਗੇ ਨਾ ਸੋਹਣਾ।
ਲੀੜਾ ਕੱਪੜਾ ਜੇ ਤਾਂ ਉਹ ਗਏ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਜੇ ਤਾਂ ਨਿੱਕੀ ਜਾਊਗੀ ਮੈਂ ਫੇਰ ਵਿਆਹ ਜਾਣਾ।
ਬੀਬੀ ਤੂੰ ਉਹਦੇ ਨਾਲ ਵੱਜੀ ਆ? ਤੂੰ ਮੇਰੀ ਵੀ ਓਨੀ ਤੇ ਤੂੰ ਉਹਦੀ ਵੀ ਓਨੀ, ਐਦਾਂ ਥੋੜੀ ਚੰਗੇ ਲੱਗੀਦਾ ਵਾ।
ਚੰਗੇ ਤਾਂ ਨਹੀਂ ਲੱਗੀਦਾ, ਪਰ ਨਹੀਂ ਮ- ਜੇ ਤਾਂ ਤੁਸੀਂ ਇਕੱਠੇ ਜਾਓਗੇ ਵਿਆਹ ਤੇ ਫੇਰ ਮੈਂ ਜਾਊਂਗੀ।
ਬੀਬੀ ਜੇ ਮਾਸਟਰ ਨੂੰ ਛੁੱਟੀ ਮਿਲੂਗੀ ਤੇ ਉਸ ਹਿਸਾਬ ਨਾਲ ਹੀ ਉਹਨਾਂ ਨੇ ਵਿਆਹ ਆਉਣਾ ਵਾ।
ਛੁੱਟੀ ਲੈ ਲੈਂਦੇ ਹੁੰਦੇ ਆ ਮੁੰਡੇ।
ਕਦੋਂ ਆਏ ਤੇ ਤੇਰੇ ਮਗਰੋਂ ਕੱਲ ਪਰਸੋਂ ਆਖਣ ਡਈ ਵੀ ਜੋਦੇ ਨੂੰ ਛੁੱਟੀ ਨਹੀਂ ਮਿਲਣ ਡਈ, ਉਹਨੇ ਜਾਣਾ ਸੀ ਕਿਤੇ ਜ਼ਰੂਰੀ ਆਪਣੇ ਦੋਸਤਾਂ ਦੇ ਵਿਆਹ ਗਾੜੀ, ਉਹਨੂੰ ਛੁੱਟੀ ਨਹੀਂ ਮਿਲੀ। ਤੇ ਮੈਂ ਕਿਉਂ ਕਰਾਸਾਂ, ਅਗਲੇ ਦੀ ਨੌਕਰੀ ਦਾ ਮਾਮਲਾ ਵਾ, ਜੋਰਾ ਜਬਰੀ ਛੁੱਟੀਆਂ ਲਊਗਾ ਅਗਲੇ, ਲਾ ਕੇ ਉਹ ਮਾਰਨਗੇ ਤੇ ਮੁੜ ਕੇ ਮੈਂ ਕਿੱਥੋਂ ਉਹਨੂੰ ਤਨਖਾਹ ਦੇਣੀ ਪੱਲਿਓਂ ਭਾਈ।
ਮੈਨੂੰ ਸੁਣਨ ਚ ਆਈ ਆ ਇਹ ਗੱਲ।
ਪਰ ਮੈਨੂੰ ਇਹ ਦੱਸ ਤੈਨੂੰ ਦੱਸਿਆ ਕਿੰਨੇ ਆ?
ਮੈਨੂੰ ਕਿਸੇ ਨੇ ਦੱਸਿਆ, ਆਪੇ ਪਤਾ ਲੱਗ ਜਾਣਾ।
ਐਦਾਂ ਨਹੀਂ ਫਿਰ ਪਤਾ ਲੱਗਦਾ ਹੁੰਦਾ।
ਆਹੋ, ਵੀ ਆ, ਦਵਿੰਦਰ ਆਂਦੀ ਆ ਵੀ ਮੈਂ ਇਹਨਾਂ ਨੂੰ ਨੀਗਾ ਵਿਆਹ ਖੜਨਾ।
ਮੈਨੂੰ ਦੱਸ।
ਭਾਵੇਂ ਇਹ ਤਿਆਰ ਹੀ ਹੁੰਦੇ ਫਿਰਦੇ ਆ।
ਬੀਬੀ ਤੁਹਾਨੂੰ ਲੱਗਦਾ ਵਾ ਇਸ ਤਰ੍ਹਾਂ ਵੀ ਮੈਂ ਇਹੋ ਜਿਹਾ ਕੰਮ ਕਰਦੀ ਆ ਕਿ ਮੈਂ ਵਿਆਹ ਨਹੀਂ ਖੜਨਾ? ਵਿਆਹ ਤੇ ਅਗਲਿਆਂ ਦੇ ਘਰ ਜਾਣਾ ਵਾ, ਉਹਨਾਂ ਨੇ ਇਹਨਾਂ ਨੂੰ ਆਖਣਾ ਵਾ, ਮੇਰੇ ਆਖਿਆ ਥੋੜੀ ਜਾਣਾ, ਅਗਲਿਆਂ ਦੇ ਮੂੰਹ ਨੂੰ ਜਾਣਾ ਵਾ ਜਿਹੜੇ ਇੱਥੇ ਆਣ ਆਣ ਕੇ ਇਹਨਾਂ ਨੂੰ ਮਾਰ ਪੰਜ ਪੰਜ ਸੌ ਰੁਪਈਆ ਵੱਖਰਾ ਫੜਾ ਕੇ ਜਾਂਦੇ ਆ।
ਕੋਈ ਕਾਟ ਨਹੀਂ, ਕੋਈ ਕੁਛ ਨਹੀਂ, ਕੋਈ ਡੱਬਾ ਨਹੀਂ, ਤੇ ਕਿਤਨਾ ਚੱਲ ਜਾਣਗੇ ਉਹ ਵਿਆਹ?
ਉਦੋਂ ਬੀਬੀ ਉਹਨਾਂ ਨੇ ਭਾਜੀਆਂ ਪਾਉਣੀਆਂ ਵਾ, ਉਹ ਆਂਦੇ ਆਪਣੇ ਘਰਦਿਆਂ ਦੀ ਤੇ ਕੋਈ ਗੱਲ ਨਹੀਂ, ਪਤਾ ਹੀ ਆ ਸਾਰਿਆਂ ਨੂੰ ਵਿਆਹ ਦਾ, ਜਿੱਥੇ ਦੂਰ ਨੇੜੇ ਜਾਣ ਵਾਲੀ ਗੱਲ ਆ, ਜੇ ਉਹ ਉੱਧਰ ਜਾਣ ਡਏ ਆ।
ਚਲੋ ਲੱਗ ਜੂਗਾ ਪਤਾ।
ਪਰ ਮੈਨੂੰ ਇਹ ਗੱਲ ਦੱਸ, ਦੱਸਿਆ ਕਿੰਨੇ ਆ ਤੈਨੂੰ, ਤੇਰੇ ਨਾਲ ਕਿੰਨੇ ਗੱਲ ਕੀਤੀ ਆ?
ਮੇਰੇ ਨਾਲ ਵੀ ਕਿਸੇ ਨੇ ਕਰ ਦਿੱਤੀ, ਮੈਨੂੰ ਤਾਂ ਕਈਆਂ ਦਿਨਾਂ ਦਾ ਪਤਾ ਵਾ, ਸੂਹ ਲੱਗਣ ਡਈ ਸੀ।
ਪਰ ਕਈਆਂ ਦਿਨਾਂ ਦੀ ਤੁਸੀਂ ਗੱਲ ਨਹੀਂ ਨਾ ਕੀਤੀ, ਤੁਸੀਂ ਤੇ ਹੁਣ ਵਾਂਢੇ ਹੋ।
ਗੱਲ ਮੈਂ ਕੀ ਕਰਦੀ, ਮੈਂ ਕਿਹਾ ਘਰ ਚ ਕਪੱਤ ਪੈਣਾ ਵਾ ਸਾਡੇ।
ਬੀਬੀ ਹੁਣ ਤੂੰ ਨਾ ਐਵੇਂ ਪੋਚੇ ਜੇ ਨਾ ਮਾਰੀ ਜਾ ਗੱਲਾਂ ਦੇ ਉੱਤੇ, ਤੂੰ ਮੈਨੂੰ ਦੱਸ ਦੇ ਵੀ ਤੈਨੂੰ ਕਿੰਨੇ ਦੱਸਿਆ, ਤੂੰ ਉਦੋਂ ਦੀ ਵਾਂਢੇ ਗਈ, ਪਹਿਲੋਂ ਦੀ ਨਹੀਂ ਕੋਈ ਗੱਲ, ਅੱਜ ਤੁਸੀਂ ਅਜੇ ਆਏ ਆ ਤੇ ਅੱਜ ਹੀ ਤੁਹਾਨੂੰ ਆਉਂਦਿਆਂ ਕਿੰਨੇ ਦੱਸਤਾ?
ਜੇ ਤੂੰ ਸੁਣਨਾ ਚਾਹੁੰਦੀ ਆ ਨਾ ਤੇ ਲੈ ਮੇਰੇ ਮੂੰਹੋਂ ਸੁਣ।
ਹਾਂ ਦੱਸੋ।
ਇਹ ਮੈਨੂੰ ਦੱਸਿਆ ਹੀ ਗੋਪੀ ਨੇ।
ਗੋਪੀ ਨੇ?
ਆਹੋ, ਆਪਣੀ ਨੇ।
ਆਪਣੀ ਨੇ? ਉਹਨੂੰ ਕਿੰਨੇ ਦੱਸਿਆ?
ਉਹਨੂੰ ਉਹਨੂੰ ਵੀ ਦੱਸ ਦਿੱਤਾ ਸੀ ਮਨਪ੍ਰੀਤ ਨੇ, ਜਿਹਦੇ ਕੋਲ ਤੂੰ ਜਾ ਕੇ ਤੇ ਗੱਲਾਂ ਕੀਤੀਆਂ।
ਮਨਪ੍ਰੀਤ ਨੇ ਵੀ ਮੈਂ ਮੈਂ ਵਿਆਹ ਨਹੀਂ ਖੜਨਾ।
ਆਹੋ, ਵਿਆਹ ਨਹੀਂ ਖੜਨਾ ਮੈਂ, ਤਿਆਰ ਤਾਂ ਹੁੰਦੇ ਫਿਰਦੇ ਲੀੜੇ ਬਣਾਉਂਦੇ।
ਵੇਖਿਆ ਮਨਪ੍ਰੀਤ ਦੀ ਚਲਾਕੀ, ਐਦਾਂ ਦੂਜੇ ਘਰ ਅੱਗ ਲਾਉਂਦੀਆਂ ਈ ਓ।
ਤੇ ਤੂੰ ਉੱਥੇ ਆਖਿਆ ਹੋਊ ਤੇ ਅਗਲੀ ਨੇ ਗੱਲ ਕੀਤੀ।
ਕੋਈ ਨਹੀਂ, ਹੁਣ ਸਬਜ਼ੀ ਨੂੰ ਭਾਵੇਂ ਹੋ ਜੇ ਅੱਧੀ ਰਾਤ, ਹੁਣ ਅੱਜ ਨਾ ਕੀ ਆਂਦੇ ਹੁੰਦੇ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਤਾਰ ਕੇ ਅੱਜ ਫੇਰ ਹੀ ਸਾਹ ਲਵਾਂਗੀ ਹੁਣ ਮੈਂ।
ਚਲਾਕੀਆਂ ਕਰਦੀ ਫਿਰਦੀ ਆ, ਤੁਰੀ ਫਿਰਦੀ ਘਰ ਘਰ, ਐਵੇਂ ਤੇ ਨਹੀਂ ਜਾਂਦੀ, ਗੱਲਾਂ ਹੀ ਕਰਨ ਜਾਂਦੀ ਆ। ਤੇ ਅਸੀਂ ਆਨੇ ਬੜੀ ਚੰਗੀ ਆ।
ਉਹ ਤੇ ਮੈਂ ਦੱਸਦੀ ਨਾ ਪਤਾ ਇਹਨੇ ਜਿਹੜਾ ਚਤਰਾਈ ਕੀਤੀ ਆ।
ਹਾਂ ਸਾਹਿਬ ਜੀ ਕਿੱਧਰ
ਹਾਂ ਕੀ ਆਹ ਵੇਖੋ ਪੁਆੜੇ ਪਾਉਣੀ ਮਨਪ੍ਰੀਤ।
ਕੀ ਹੋਇਆ ਵਾ?
ਅਜੇ ਬੀਬੀ ਆਈ ਆ, ਕਿਸੇ ਗੱਲ ਦਾ ਪਤਾ ਨਹੀਂ, ਚੰਗਾ ਭਲਾ ਸਾਡਾ ਟਾਈਮ ਪਾਸ ਹੋਣ ਡਿਆ, ਕੋਈ ਗੱਲਬਾਤ ਨਹੀਂ ਆ।
ਹਾਂ ਹਾਂ
ਆਹ ਮੀਸਣੀ ਜੀ ਗੋਪੀ ਨੇ ਪਤਾ ਨਹੀਂ ਇੱਧਰ ਆਈ ਵੇਲੀ ਚ ਉਹਦੇ ਮਗਰ, ਤੇ ਗੋਪੀ ਨੇ ਦੱਸਤਾ ਬੀਬੀ ਨੂੰ ਵੀ ਇਹ ਕਹਿੰਦੀ ਆ ਵੀ ਮਨਪ੍ਰੀਤ ਨੇ ਦੱਸਿਆ ਵਾ, ਇਹ ਦਵਿੰਦਰ ਕਹਿੰਦੀ ਮੈਂ ਇਹਨਾਂ ਨੂੰ ਵਿਆਹ ਨਹੀਂ ਖੜਨਾ।
ਹੁਣ ਤੂੰ ਕਿੱਥੇ ਚੱਲੀ ਆ?
ਮੈਂ ਉਹਦੀ ਵੇਖੀ ਗੁੱਤਨੀ ਜੀ ਕਿੱਦਾਂ ਘੁਮਾ ਕੇ ਆਉਣੀ ਮਨਪ੍ਰੀਤ ਦੀ।
ਚੁੱਪ ਕਰਕੇ ਅਰਮਾਨ ਨਾਲ ਬਹਿ ਜਾ, ਆਂਢ ਗੁਆਂਢ ਲੜਾਈ ਨਾ ਪਾ। ਤੂੰ ਘਰ ਤੇ ਪਾਈ ਪਾਈ ਆ, ਬ- ਲਾਂਭੇ ਵੀ ਨਾ ਪਾ।
ਅੱਛਾ ਮੈਂ ਲੜਾਈਆਂ ਪਾਉਣੀ, ਤੁਸੀਂ ਮੇਰੇ ਦੁਆਲੇ ਵੀ ਹੋ ਗਏ ਆ।
ਕੀ ਪਤਾ ਉਹਨੇ ਗੱਲ ਆਖੀ ਵੀ ਆ ਕਿ ਨਹੀਂ ਆਖੀ।
ਤੁਸੀਂ ਲੋਕਾਂ ਦੀ ਸਾਈਡ ਲੈਣੀ ਆ, ਤੁਸੀਂ ਮੇਰੀ ਸਾਈਡ ਤੇ ਕਿਤੇ ਲੈਣੀ ਨਹੀਂ। ਤੁਹਾਨੂੰ ਮੈਂ ਹਰ ਹਰ ਰੋਜ਼ ਕਹਿੰਨੀ ਇਹ ਗੱਲ ਵੀ ਤੁਸੀਂ ਮੇਰੇ ਵੱਲ ਦੀ ਗੱਲ ਕਦੇ ਹੀ ਕਰ ਲਿਆ ਕਰੋ।
ਉੱਚੀ ਨਾ ਬੋਲ, ਮੈਂ ਬੋਲਾ ਨਹੀਂ ਆ।
ਉੱਚੀ ਬੋਲ, ਮੈਨੂੰ ਤਾਂ ਕਿਤੇ ਅੱਗ ਲੱਗੀ, ਮੇਰਾ ਜੀ ਕਹਿੰਦਾ ਮੈਂ ਭੁਆੜਨੀਆਂ ਜਾਂ ਭੁਆਣਾ ਹੁਣੇ ਜਾ ਕੇ ਵੇਖੀ ਉਹਨੂੰ ਕਿੱਦਾਂ ਮੈਂ।
ਤੇ ਮੇਰਾ ਜੀ ਕਰਦਾ ਮੈਂ ਤੇਰੀਆਂ ਭਵਾਂਦਾ।
ਅੱਛਾ ਮੇਰੀਆਂ ਭੁਆਣੀਆਂ ਭੁਆ ਦੇ, ਭੁਆ ਦੋ ਮੇਰੀਆਂ ਭੁਆਣੀਆਂ ਕਿਉਂ ਆ?
ਉਹ ਜਾ ਬਹੁਤੀ ਆਕੜਦਾ, ਬਹੁਤੀ ਆਕੜਦਾ, ਬਹੁਤੀ ਆਕੜਦਾ।
ਮੈਂ ਓਦਾਂ ਤੁਹਾਡੇ ਗਲੋਂ ਲੱਥ ਜਾਂਦੀ ਆ।
ਜਾਣਾ ਤੂੰ ਹੁਮਾ ਹੁਮਾ ਕੇ ਤੇ ਆਉਣਾ ਖੁੰਬ ਠਪਾ ਕੇ ਹੀ ਉਹ।
ਮੈਂ ਮੈਂ ਖੁੰਬ ਠੱਪਦੀ, ਖੁੰਬ ਠਪਾ ਕੇ ਨਹੀਂ ਆਉਂਦੀ, ਖੁੰਬ ਠੱਪ ਕੇ ਆਉਂਗੀ।
ਹਾਂ ਹਾਂ।
ਦੂਜੀ ਗੱਲ ਇਹ ਆ, ਜੇ ਤੁਸੀਂ ਮੇਰੇ ਤੋਂ ਇੰਨੇ ਔਖੇ ਆ ਨਾ, ਮੈਂ ਇੱਥੋਂ ਚਲੀ ਜਾਂਦੀ ਆਪਣੇ, ਸਿਰਫ ਮੈਂ ਇੱਕ ਵਿਆਹ ਦਾ ਕਰਕੇ ਬੈਠੀ ਆ ਵੀ ਆ ਵਿਆਹ ਵੇਖਣਾ ਵਾ ਤੇ ਰਲ ਮਿਲ ਕੇ ਵਿਆਹ ਵੇਖਿਆ ਜਾਵੇ। ਜਿੰਨੀ ਮੈਂ ਤੁਹਾਡੇ ਹੱਥੋਂ ਔਖੀ ਆ ਨਾ, ਕੋਈ ਹੋ ਹੀ ਨਹੀਂ ਸਕਦਾ।
ਕੀ ਤੂੰ ਔਖੀ ਆ ਸਾਡੇ ਤੋਂ?
ਕੀ ਮੈਂ ਔਖੀ ਨਹੀਂ ਗੀ? ਜਦੋਂ ਵੀ ਕਿਤੇ ਮੇਰੇ ਸਿਰ ਤੇ ਗੱਲ, ਜਿਹੜੀ ਕੋਈ ਗੱਲ ਹੋਣੀ ਮੇਰੇ ਸਿਰ ਤੇ ਗੱਲ, ਮੈਂ ਜ਼ਿਆਦੀਆਂ ਗੱਲਾਂ ਕਰਦੀ ਆ।
ਹੈ?
ਕੀ ਮੇਰੇ ਭਤੀਜੇ ਦਾ ਵਿਚਾਰੇ ਦਾ ਵਿਆਹ ਆ ਗਿਆ ਤੇ ਕੀ ਇਹਨਾਂ ਨੇ ਗੱਲਾਂ ਦੇ ਪੜੋਲ ਬੰਨ ਦਿੱਤੇ ਆ?
ਉਹ ਜਾ ਨਹੀਂ ਜਾ, ਰਮਾਨ ਨਾਲ ਬਹਿ ਜਾ, ਮੈਂ ਤੈਨੂੰ ਇਹ ਆਖੀ ਜਾਂਦਾ ਹੀ ਹਾਂ।
ਤੁਸੀਂ
ਫਿਰ ਉਹ ਗੱਲ ਵੀ ਮੁੜ ਕੇ ਜਨਾਨੀਆਂ ਗੱਲਾਂ ਕਰ ਲਈਦੀਆਂ, ਮੁੜ ਕੇ ਬੰਦਿਆਂ ਦੇ ਸਿਰ ਆਉਂਦੀਆਂ, ਪਤਾ ਵਾ ਤੈਨੂੰ?
ਬੰਦਿਆਂ ਸਿਰ ਆਈਆਂ ਨਹੀਂ ਨਾ, ਜਦੋਂ ਆਉਣਗੀਆਂ ਬੰਦਿਆਂ ਦੇ ਸਿਰ ਤੇ ਪਤਾ ਫੇਰ ਲੱਗੂ। ਨਾਲੇ ਮਨਪ੍ਰੀਤ ਦਾ ਘਰ ਵਾਲਾ ਆਉਂਦਾ ਵਾ ਨਾ ਕੰਮ ਤੋਂ, ਡਿਊਟੀ ਤੋਂ ਆਪਣੀ ਤੋਂ, ਤੇ ਫਿਰ ਮੈਂ ਨਾਲੇ ਉਹਨੂੰ ਦੱਸਦੀ ਸਾਰੀਆਂ ਗੱਲਾਂ ਵੀ ਆ ਤੂੰ ਚੱਲ ਜਾਣਾ ਡਿਊਟੀਆਂ ਤੇ ਤੇ ਮਗਰੋਂ ਤੇਰੇ ਆਹ ਚਲਾਕੀਆਂ ਕਰਦੀ ਫਿਰਦੀ।
ਚੱਲ ਜਾ, ਜਾ ਭਲਾ, ਵੇ- ਵੇਖਦਾ ਤੈਨੂੰ, ਜਾ।
ਵੇਖਿਓ ਜਾਂਦੀ ਮੈਂ ਵੇਖਿਓ ਹੁਣ ਨਾ ਉਹਦੀ ਗੁੱਤਨੀ ਭੁਆਈ ਤੇ ਤੁਸੀਂ ਕੀ ਆਖਿਆ?
ਜਾ ਭਲਾ। ਤੇਰੀ ਭੁਆ ਦੇਣੀ ਉਹਨੇ ਅਗਲੀ ਨੇ, ਵੱਡੀ ਝੱਲੀ ਆ ਇਹ।